ਮੇਰਾ ਨਵਤਾਰ ਸਿੰਘ ਹਾ ਜੀ ਤੁਹਾਨੂੰ ਕਿਸ ਕਿੱਦਾਂ ਲੱਗਾ ਕਿ ਇਹਨਾਂ ਦੇ ਦੁਕਾਨ ਤੇ ਚੋਰੀ ਹੋਈ ਹੈ ਮੈਂ ਤਕਰੀਬਨ ਰੋਜ਼ 6:30 ਵਜੇ ਉੱਠਦਾ ਸਵੇਰੇ ਜੀ ਸਵੇਰੇ ਉੱਠ ਕੇ ਇਸ਼ਨਾਨ ਵਗੈਰਾ ਕੀਤਾ ਗੁਰਦਵਾਰ ਸਾਹਿਬ ਜਾਣ ਵਾਸਤੇ ਨਿਤਨੇਮ ਕਰ ਲਈ ਜਦੋਂ ਮੈਂ ਅੰਦਰ ਸੀ ਗੇਟ ਦੇ ਤਾਂ ਮੈਂ ਦੇਖਿਆ ਬਾਹਰ ਲਾਈਟ ਨਹੀਂ ਗਲੀ ਵਿੱਚ ਫਿਰ ਮੈਂ ਤਿਆਰ ਹੋ ਕੇ ਸਵੇਰ 4:30 ਵਜੇ ਗੇਟ ਖੋਲਿਆ ਤੇ ਨੌਰੇ ਨਾ ਗਲੀ ਵਿੱਚ ਲਾਈਟ ਸੀ ਉਹ ਬਲ ਵੀ ਚੋਰਾਂ ਨੇ ਲਾਇਆ ਔਰ ਸ਼ਟਰ ਖੁਨਾ ਹੀ ਦੁਕਾਨ ਦਾ ਅੱਧਾ ਫਿਰ ਮੈਂ ਵਾਪਸ ਘਰ ਜਾ ਕੇ ਆਪਣੇ ਘਰ ਵਾਲਿਆਂ ਨੂੰ ਦੱਸਿਆ ਪਹਿਲਾਂ ਬੱਸ ਸਨੀ ਦੁਕਾਨ ਚੋਰੀ ਹੋ ਗਈ ਹੈ ਉਹਨੂੰ ਦੀ ਫੋਨ ਕਰੋ ਫਿਰ ਮੈਂ ਉਹਨਾਂ ਨੂੰ ਪਾਈ ਉਹਨਾਂ ਛੱਟਾ ਚੱਕਿਆ ਹੋਇਆ ਸੀ ਕੈਸ਼ਵਰ ਸਾਹਿਬ ਲੈ ਗਏ ਸੀ ਤੇ ਜੋ ਵੀ ਸੀ ਹੋਰ ਸੌਦਾ ਵੀ ਕਾਫੀ ਪੂਰਾ ਅਨੁਮਾਨ ਲੱਗਣ ਦੀ ਇਹਨੇ ਕਿੰਨਾ ਹੋਗਾ ਉਹ ਪਾਜੀ ਨੂੰ ਪਤਾ ਹੋਗਾ ਇਹ ਦੇਖਿਆ ਜੀ ਅੰਕਲ ਜੀ ਇਨੀ ਉਮਰ ਹੋ ਗਈ ਤੁਹਾਡੀ ਵਸੇ ਮੈਂ 65 ਸਾਲ ਹੋ ਗਈ ਜੀ 65 ਸਾਲ ਹੋ ਗਿਆ ਜੀ ਕਦੀ ਇਤਾਰੀਆਂ ਚੋਰੀਆਂ ਦੇਖਿਆ ਸੀ ਮਹੱਲਿਆਂ ਦੇ ਵਿੱਚ ਨਹੀਂ ਜੀ 1900 ਸੌਰੀ 2005 ਦੀ ਗੱਲ ਆ ਟਰੈਕਟਰ ਮੇਰਾ ਜੋਂਡੀਆ ਚੋਰੀ ਹੋਇਆ ਖੂਤੋਂ 5210 ਅੱਜ ਤੱਕ ਨਹੀਂ ਮਿਲਿਆ ਫਿਰ ਮੇਰੇ ਛੋੜੇ ਭਰਾ ਦਾ ਮੋਟਰਸਾਈਕਲ ਮੋਟਾ ਪੜਨ ਜਣਾ ਟਕਨ ਬਾਤੇ ਉਥੋਂ ਐਲਟ ਸੈਂਟਰ ਚੋਰੀ ਹੋਇਆ ਪੁਲਿਸ ਦੀ ਕੋ ਬਰਖਰਦਾਰੀ ਅੱਜ ਤੱਕ ਰਵਡ ਦਰਜ ਨਹੀਂ ਹੋਇਆ ਜੜੀ ਇੰਨੇ ਮੀ ਇੰਨੇ ਮੰਨਦਰ ਪੁੱਛਿਆ ਕੀ ਮੰਗ ਕਰਦੇ ਚੋਰਾ ਕੁੱਤੀ ਰਲੀ ਆ ਮੰਗਣਾ ਸੀ ਕੀ ਆ ਹਾਂ ਸਾਡਾ ਫਰਜਵੰਦ ਦਾ ਕਹਿਣੋ ਸਾਡੇ ਉੱਪਰ ਪਾਈ ਹੋਵੇ ਇਹ ਨੁਕਸਾਨ ਦੀ ਪਰ ਆਸ ਕੋਈ ਨਹੀਂ ਜਿੱਦਾ ਪੁਲਿਸ ਭਾਰ ਚੋਰ ਭਾਰੂ ਲੋਕਾਂ ਦੇ ਰਾਤੀ ਚੋਰੀ ਹੋ ਗਈ ਜੀ ਇਹ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ 77000 ਜਰ ਦਾ ਹੋ ਗਿਆ ਨਾਰਮ ਹੋ ਗਿਆ ਸਭ ਕੰਚਾਰ ਮਾਇ ਲਗਾ ਮੋਬਾਈਲ ਕਿੰਨੇ ਕਰੇ ਸੀ ਲੈ ਗਿਆ ਐਡੀ ਜੀ ਬੰਦੇ ਨੂੰ ਪਤਾ ਚਲੋ ਸਿਸਟੀ ਵੀ ਕੈਮਰਾ ਕਰਾ ਰੱਖੇ ਹੋਏ ਆਪਣਾ ਕੈਮਰਾ ਲਗਾਇਆ ਪਹਿਲਾਂ ਉਹ ਵਿੱਚ ਉਹ ਹੁੰਦਾ ਆ ਤੇਰੀ ਫੋਟੋ ਉਸ ਬੰਦੇ ਮੂੰਹ ਸਿਰ ਤੇ ਬੈਠਿਆ ਆ ਮੁਰਕ ਕੇ ਜਦੋਂ ਦੇਖਿਆ ਕੈਮਰਾ ਉਹਨੇ ਕੈਮਰਾ ਪਿੱਛੇ ਨੂੰ ਘਰ ਤਾ ਤੇ ਮੁਰਕ ਕੇ ਉਹ ਮੂੰਹ ਸਿਰ ਤੇ ਬੈਠਿਆ ਆ ਉਹ 1000 ਰੁਪਏ ਵਗੈਰਾ ਵੀ ਸੀ ਅਚਾਰ ਜੀ ਜਿਹੜਾ ਆਇਆ ਉਹਨੂੰ ਫੜਿਆ ਕੋਸੇਗਾ ਤੇ ਅੱਛਾ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾਈ ਛਾਨੂੰ ਆ ਸਾਡੇ ਗਵਾਂਡੀਆਂ ਨੇ ਦੱਸਿਆ ਸਵੇਰੇ ਉਹ ਗੁਰਦੁਆਰੇ ਚੱਲੇ ਆ ਤੇ ਉਹਦੇ ਬਾਹਰ ਨਿਕਲੇ ਆ ਫੇਰ ਕਿਤਾ ਪਹਿਲੇ ਬਲਬ ਲਾਇਆ ਬਲਬ ਲਾ ਕੇ ਬਲਬ ਉਹਦੇ ਲਈ ਲੈ ਕੇ ਹੀ ਜਾ ਗਈ ਉਹ ਫੇਰ ਜਦੋਂ ਦੇਖਿਆ ਲੈ ਨਹੀਂ ਜਾ ਗਈ ਉਹਨਾਂ ਨੇ ਸ਼ਟਰ ਖੁੱਲਾ ਦੇਖਿਆ ਅੱਧਾ ਚੱਕਿਆ ਸੀ ਤਾਂ ਅੱਧਾ ਖੁੱਲਾ ਸੀ ਉਹਨਾਂ ਨੇ ਫੇਰ ਸਾਨੂੰ ਫੋਨ ਕੀਤਾ ਤਾਂ ਸੀ ਬੇ ਆਏ ਤੇ ਕਿਸ ਤਰ੍ਹਾਂ ਪਤਾ ਕਿੱਦਾਂ ਵਗਾਂ ਵੀ ਚੋਰੀ ਹੋਈ ਹੈ ਫੇਰ ਉਹ ਆਏ ਕਿਦੋਂ ਆਏ ਤੇ ਬੰਦੇ ਇਧਰੋਂ ਸੀ ਕਿ ਕੈਂਪੇਜੀ ਘਰੋਂ ਦੇਖ ਅੱਧੀ ਆ ਜੀ ਕੋਈ ਸ਼ਟਰ ਵਗੈਰਾ ਵੀ ਤੋੜਿਆ ਇਹਨਾਂ ਨੇ ਸ਼ਟਰ ਤੋੜਿਆ ਜੀ ਅੱਛਾ ਤੇ ਕੋਰਸ ਨੂੰ ਕੰਪਲੀਟ ਕਰਤੀ ਹਾਂ ਬਹੁਤ ਸਾਰੇ ਕੰਪਲੀਟ ਕਰਤੀ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਹਾਂ ਮੰਗ ਕਰਦੇ ਮੈਨੂੰ ਚੋਰਾੰਗ ਫੜਿਆ ਜਾਂ ਸਾਡੇ ਨੁਕਸਾਨ ਜਿਹੜ ਲਗਦਾ ਜੀ ਲਗਦਾ ਨਹੀਂ ਲੱਗਦਾ ਜੀ ਅੱਗੇ ਨਾਲ ਉਹ ਜਿਹੜਾ ਹੈਗਾ ਚੋਰ ਜਿਹੜੇ ਛਾਤਰ ਹੋ ਚੁੱਕੇ ਨੇ ਮਹੱਲਿਆਂ ਦੇ ਵਿੱਚ ਅੱਗੇ ਇਸ ਤਰ੍ਹਾਂ ਦੀਆਂ ਘਟਨਾਵਾਂ ਘਟ ਰਹੀਆਂ ਅੱਗੇ ਤਾਂ ਵੀ ਹੋਈ ਨਹੀਂ ਇੰਨਾ ਸਾਨੂੰ 10 ਸਾਲ ਹੋ ਗਏ ਆ ਜੀ ਜਿਹੜੀ ਜਗ੍ਹਾ ਆਪਣੀ ਦੁਕਾਨ ਹੈਗੀ ਉਹ ਫਿਰ ਹਸੈਨਪੁਰ ਪਿੰਡ ਹਸੈਨਪੁਰ